ਅੱਜ ਬੜੇ ਦੁੱਖ ਦੀ ਘੜੀ ਹੈ ਜੀ। ਪਦਮ ਸ਼੍ਰੀ ਹੰਸਰਾਜ ਹੰਸ, ਉਹਨਾਂ ਦੀ ਮਿਸਿਸ, ਉਹਨਾਂ ਦਾ ਅੰਤਿਮ ਅੱਜ ਭੋਗ ਹੈ। ਅੰਤਿਮ ਅਰਦਾਸ ਵਿੱਚ ਸਾਰੇ ਕਲਾਕਾਰ ਸ਼ਾਮਿਲ ਹੋਏ ਨੇ। ਜਿੰਨੀ ਜਿਹਨੂੰ ਵੀ ਪਤਾ ਲੱਗਦਾ ਹੈ, ਆਪਣੇ ਪੰਜਾਬ ਚੋਂ ਨਹੀਂ, ਪੰਜਾਬ ਤੋਂ ਬਾਹਰ ਵੀ ਔਰ ਇੰਡੀਆ ਤੋਂ ਬਾਹਰ ਜਿਹੜੇ ਜਿਹੜੇ ਲੋਕ ਉਹਨਾਂ ਨਾਲ ਪਿਆਰ ਕਰਦੇ ਨੇ, ਉਹ ਅੱਜ ਇੱਥੇ ਇੱਕ ਦੁੱਖ ਦੁੱਖ ਦੀ ਘੜੀ 'ਚ ਸ਼ਾਮਲ ਹੋਣ ਵਾਸਤੇ ਆਏ ਨੇ ਔਰ ਬੜਾ ਦੁੱਖ ਹੋ ਰਿਹਾ। ਔਰ ਪਰਿਵਾਰ ਜਿਹੜਾ ਹੈ, ਉਹ ਇਸ ਵੇਲੇ ਬਹੁਤ ਦੁਖੀ ਹੈ। ਔਰ ਮੈਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ, ਹੇ ਪਰਮਾਤਮਾ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ ਤੇ ਆਤਮਾ ਨੂੰ ਸ਼ਾਂਤੀ ਦਿਓ ਤੇ ਪਰਿਵਾਰ ਨੂੰ ਇਹ ਬਲ ਬਖਸ਼ਣ ਦਾ।
ਪੂਰੀ ਦੁਨੀਆ ਦੇ ਵਿੱਚ ਇੰਨਾ ਕੰਮ ਕੀਤਾ। ਜਦੋਂ ਘਰ ਮਜ਼ਬੂਤ ਹੋਵੇ ਤਾਂ ਤੁਸੀਂ ਆਪਣਾ ਆਪਣਾ ਕੰਮ ਬੜਾ ਬਾਖੂਬੀ ਕਰਦੇ ਹੋ, ਤੇ ਇਹ ਇਸ ਗੱਲ ਦੀ ਅ, ਤਰਜਮਾਨੀ ਕਰਦਾ ਕਿ ਉਹਨਾਂ ਨੇ ਘਰ ਨੂੰ ਕਿੰਨਾ ਅੱਛਾ, ਬੱਚਿਆਂ ਦੀ, ਕਿੰਨੇ ਸੰਸਕਾਰੀ ਬੱਚੇ ਨੇ, ਮਤਲਬ ਜਦੋਂ ਮਿਲਦੇ ਨੇ ਕਿੰਨਾ ਅਦਬ ਹੈ ਉਹਨਾਂ 'ਚ। ਉਹਨਾਂ ਦੀ ਮਾਂ ਦੀ ਲਿਆਕਤ ਹੈ ਔਰ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਭਾਜੀ ਦੇ ਨਾਲ ਖੜੇ ਹਾਂ।
ਤੁਹਾਡੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਮੇਰੀ ਮੁਲਾਕਾਤ ਨਹੀਂ ਹੋਈ ਹੈਗੀ। ਉਹ ਮੈਨੂੰ ਅ- ਅਸੀਂ ਮਤਲਬ ਭਾਜੀ ਨਾਲ ਜ਼ਿਆਦਾ ਘਰ ਵੀ ਮੈਂ ਆਈ ਹਾਂ, ਪਰ ਮਿਲ ਨਹੀਂ ਸਕੇ, ਮੁਲਾਕਾਤ ਨਹੀਂ ਮੇਰੀ ਹੋਈ ਉਹਨਾਂ ਨਾਲ। ਠੀਕ।
ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਆਪਾਂ ਨੂੰ ਕਿ ਹੰਸ ਭਾਈ ਦੇ ਪਰਿਵਾਰ ਤੇ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਉਹਨਾਂ ਨੂੰ, ਬਹੁਤ ਵੱਡਾ ਦੁੱਖ ਲੱਗਾ ਉਹਨਾਂ ਨੂੰ, ਬਹੁਤ ਵੱਡਾ ਸਦਮਾ ਪਹੁੰਚਿਆ। ਚਾਹੇ ਸਾਡੇ ਛੋਟੇ ਵੀਰ ਨਵਰਾਜ ਹੰਸ ਹੈ, ਯੁਵਰਾਜ ਹੰਸ ਹੈ, ਜਿਨ੍ਹਾਂ ਦੀ ਮਾਂ ਚਲੀ ਜਾਣਾ, ਹੰਸ ਭਾਜੀ ਉਹਨਾਂ ਦਾ ਜੀਵਨ ਸਾਥੀ ਚਲਾ ਗਿਆ, ਤੇ ਇਸ ਉਮਰ ਦੇ ਪੜਾਅ ਦੇ ਵਿੱਚ ਜੀਵਨ ਸਾਥੀ ਜਿਹਦਾ ਜਾਣਾ ਜਿਹੜਾ ਉਹ ਬਹੁਤ ਹੀ ਦੁਖਦਾਈ ਹੁੰਦਾ। ਸੋ ਅਸੀਂ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਹੰਸ ਭਾਜੀ ਨਾਲ, ਹੰਸ ਭਾਜੀ ਦੇ ਪਰਿਵਾਰ ਨਾਲ ਅਸੀਂ ਹਮੇਸ਼ਾ ਖੜਦੇ ਰਹੇ ਹਾਂ ਔਰ ਖੜਾਂਗੇ। ਸੋ ਅੱਜ ਵੀ ਅਸੀਂ ਸਾਰੇ ਹੀ ਜਿੰਨੇ ਵੀ ਉਹਨਾਂ ਦੇ ਦੋਸਤ ਮਿੱਤਰ ਆ, ਸਾਕ ਸੰਬੰਧੀ ਆ, ਕਲਾਕਾਰ ਨੇ, ਫੈਨ ਨੇ ਸਾਰੇ, ਉਹ ਸਾਰੇ ਅੱਜ ਆ ਮਾਤਾ ਜੀ ਦੀ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਆ। ਸੋ ਅਰਦਾਸ ਇਹ ਕਰਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ।
ਪਰਸਨਲੀ ਵੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਨਹੀਂ, ਬਹੁਤ ਬਹੁਤ ਘੱਟ ਉਹਨਾਂ ਨਾਲ ਮੁਲਾਕਾਤ ਹੋਈ, ਕਿਉਂਕਿ ਉਹ ਜ਼ਿਆਦਾ ਘਰ 'ਚ ਹੀ ਰਹਿੰਦੇ ਸੀ, ਘਰ ਦਾ ਸਾਰੀ ਬਾਗਡੋਰ ਉਹਨਾਂ ਦੇ ਹੱਥ 'ਚ ਹੀ ਸੀਗੇ। ਪਰ ਸਾਡੇ ਡੇਰਾ ਆ ਲਾਲ ਬਾਦਸ਼ਾਹ ਜੀ ਦਾ, ਉੱਥੇ ਕਈ ਵਾਰੀ ਹੰਸ ਭਾਜੀ ਨਾਲ ਉਹ ਜਾਂਦੇ ਹੁੰਦੇ ਸੀ, ਤਾਂ ਇੱਕ ਦੋ ਵਾਰੀ ਉੱਥੇ ਉਹਨਾਂ ਨਾਲ ਮੁਲਾਕਾਤ ਹੋਈ ਆ, ਪਰ ਬਹੁਤੀ ਉਹਨਾਂ ਨਾਲ ਕਦੇ ਗੱਲਬਾਤ ਨਹੀਂ ਹੋਈ, ਕਿਉਂਕਿ ਹਮੇਸ਼ਾ ਹੰਸ ਭਾਜੀ ਨਾਲ ਹੀ ਜ਼ਿਆਦਾ ਮਿਲਦੇ ਰਹੇ, ਉਹਨਾਂ ਦਾ ਉਹਨਾਂ ਨਾਲ ਹੀ ਵਾਹ ਵਾਸਤਾ ਰਿਹਾ। ਸੋ ਅਰਦਾਸ ਕਰਦੇ ਹਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇ। ਬਹੁਤ ਮਿਹਰਬਾਨੀ।
ਰਾਹੁਲ ਫੜੀ।
ਹਾਂਜੀ ਹਾਂਜੀ ਮੈਂ ਅੱਜ ਇੱਥੇ ਹੰਸ ਭਾਜੀ ਉਹਨਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਮੈਂ ਮੈਨੂੰ ਇਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਦੁੱਖ ਆ ਜਿਹੜਾ, ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੋਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਭਾਜੀ
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ, ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ, ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ। ਤੇ
ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ।
ਹਾਂਜੀ ਹਾਂਜੀ ਮੈਂ ਮੈਂ ਬਿਲਕੁਲ ਇਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ।
ਨੇਚਰ ਕਹਿੰਦੇ ਬੜਾ ਅੱਛਾ ਸੀ।
ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ, ਤੇ ਬਸ ਉਹੀ ਮੈਨੂੰ ਯਾਦ ਆ ਜੀ। ਹਾਂਜੀ ਹਾਂਜੀ।
ਗਾਇਕ ਰਹੇ ਨੇ ਔਰ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ ਉਹ ਵਧੀਆ ਇਨਸਾਨ ਨੇ ਔਰ ਉਹਨਾਂ ਦੇ ਜੀਵਨ ਸਾਥੀ ਦਾ ਵਿਛੋੜਾ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪਿਆ ਵਾ। ਸਾਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਵਾਹਿਗੁਰੂ ਉਹਨਾਂ ਨੂੰ ਆਪਣਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਧੰਨਵਾਦ।
ਅੱਜ ਬੜੇ ਦੁੱਖ ਦੀ ਘੜੀ ਹੈ ਜੀ। ਪਦਮ ਸ਼੍ਰੀ ਹੰਸਰਾਜ ਹੰਸ, ਉਹਨਾਂ ਦੀ ਮਿਸਿਸ, ਉਹਨਾਂ ਦਾ ਅੰਤਿਮ ਅੱਜ ਭੋਗ ਹੈ। ਅੰਤਿਮ ਅਰਦਾਸ ਵਿੱਚ ਸਾਰੇ ਕਲਾਕਾਰ ਸ਼ਾਮਿਲ ਹੋਏ ਨੇ। ਜਿੰਨੀ ਜਿਹਨੂੰ ਵੀ ਪਤਾ ਲੱਗਦਾ ਆਪਣੇ ਪੰਜਾਬ 'ਚੋਂ ਨਹੀਂ, ਪੰਜਾਬ ਤੋਂ ਬਾਹਰ ਵੀ ਔਰ ਇੰਡੀਆ ਤੋਂ ਬਾਹਰ ਜਿਹੜੇ ਜਿਹੜੇ ਲੋਕ ਉਹਨਾਂ ਨਾਲ ਪਿਆਰ ਕਰਦੇ ਨੇ, ਉਹ ਅੱਜ ਇੱਥੇ ਇੱਕ ਦੁੱਖ ਦੁੱਖ ਦੀ ਘੜੀ 'ਚ ਸ਼ਾਮਲ ਹੋਣ ਵਾਸਤੇ ਆਏ ਨੇ ਔਰ ਬੜਾ ਦੁੱਖ ਹੋ ਰਿਹਾ। ਔਰ ਪਰਿਵਾਰ ਜਿਹੜਾ ਉਹ ਇਸ ਵੇਲੇ ਬਹੁਤ ਦੁਖੀ ਹੈ। ਔਰ ਮੈਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ, ਹੇ ਪਰਮਾਤਮਾ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ ਤੇ ਆਤਮਾ ਨੂੰ ਸ਼ਾਂਤੀ ਦਿਓ ਤੇ ਪਰਿਵਾਰ ਨੂੰ ਇਹ ਬਲ ਬਖਸ਼ਣ ਦਾ।
ਦੁਨੀਆ ਦੇ ਵਿੱਚ ਇੰਨਾ ਕੰਮ ਕੀਤਾ, ਜਦੋਂ ਘਰ ਮਜ਼ਬੂਤ ਹੋਵੇ ਤਾਂ ਤੁਸੀਂ ਆਪਣਾ ਆਪਣਾ ਕੰਮ ਬੜਾ ਬਾਖੂਬੀ ਕਰਦੇ ਹੋ, ਤੇ ਇਹ ਇਸ ਗੱਲ ਦੀ ਅ, ਤਰਜਮਾਨੀ ਕਰਦਾ ਕਿ ਉਹਨਾਂ ਨੇ ਘਰ ਨੂੰ ਕਿੰਨਾ ਅੱਛਾ, ਬੱਚਿਆਂ ਦੀ, ਕਿੰਨੇ ਸੰਸਕਾਰੀ ਬੱਚੇ ਨੇ, ਮਤਲਬ ਜਦੋਂ ਮਿਲਦੇ ਨੇ ਕਿੰਨਾ ਅਦਬ ਹੈ ਉਹਨਾਂ 'ਚ, ਉਹਨਾਂ ਦੀ ਮਾਂ ਦੀ ਲਿਆਕਤ ਹੈ। ਔਰ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਭਾਜੀ ਦੇ ਨਾਲ ਖੜੇ ਹਾਂ।
ਤੁਹਾਡੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਮੇਰੀ ਮੁਲਾਕਾਤ ਨਹੀਂ ਹੋਈ ਹੈਗੀ। ਉਹ ਮੈਨੂੰ ਅ- ਅਸੀਂ ਮਤਲਬ ਭਾਜੀ ਨਾਲ ਜ਼ਿਆਦਾ ਘਰ ਵੀ ਮੈਂ ਆਈ ਹਾਂ, ਪਰ ਮਿਲ ਨਹੀਂ ਸਕੇ, ਮੁਲਾਕਾਤ ਨਹੀਂ ਮੇਰੀ ਹੋਈ ਉਹਨਾਂ ਨਾਲ। ਠੀਕ।
ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਆਪਾਂ ਨੂੰ ਕਿ ਹੰਸ ਭਾਈ ਦੇ ਪਰਿਵਾਰ ਤੇ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਉਹਨਾਂ ਨੂੰ, ਬਹੁਤ ਵੱਡਾ ਦੁੱਖ ਲੱਗਾ ਉਹਨਾਂ ਨੂੰ, ਬਹੁਤ ਵੱਡਾ ਸਦਮਾ ਪਹੁੰਚਿਆ। ਚਾਹੇ ਸਾਡੇ ਛੋਟੇ ਵੀਰ ਨਵਰਾਜ ਹੰਸ ਹੈ, ਯੁਵਰਾਜ ਹੰਸ ਹੈ, ਜਿਨ੍ਹਾਂ ਦੀ ਮਾਂ ਚਲੀ ਜਾਣਾ, ਹੰਸ ਭਾਜੀ ਉਹਨਾਂ ਦਾ ਜੀਵਨ ਸਾਥੀ ਚਲਾ ਗਿਆ, ਤੇ ਇਸ ਉਮਰ ਦੇ ਪੜਾਅ ਦੇ ਵਿੱਚ ਜੀਵਨ ਸਾਥੀ ਜਿਹਦਾ ਜਾਣਾ ਜਿਹੜਾ ਉਹ ਬਹੁਤ ਹੀ ਦੁਖਦਾਈ ਹੁੰਦਾ। ਸੋ ਅਸੀਂ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਹੰਸ ਭਾਜੀ ਨਾਲ, ਹੰਸ ਭਾਜੀ ਦੇ ਪਰਿਵਾਰ ਨਾਲ ਅਸੀਂ ਹਮੇਸ਼ਾ ਖੜਦੇ ਰਹੇ ਹਾਂ ਔਰ ਖੜਾਂਗੇ। ਸੋ ਅੱਜ ਵੀ ਅਸੀਂ ਸਾਰੇ ਜਿੰਨੇ ਵੀ ਉਹਨਾਂ ਦੇ ਦੋਸਤ ਮਿੱਤਰ ਆ, ਸਾਕ ਸੰਬੰਧੀ ਆ, ਕਲਾਕਾਰ ਨੇ, ਫੈਨ ਨੇ ਸਾਰੇ, ਉਹ ਸਾਰੇ ਅੱਜ ਆ ਮਾਤਾ ਜੀ ਦੀ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਆ। ਸੋ ਅਰਦਾਸ ਇਹ ਕਰਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ।
ਕਦੀ ਪਰਸਨਲੀ ਵੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਨਹੀਂ, ਬਹੁਤ ਬਹੁਤ ਘੱਟ ਉਹਨਾਂ ਨਾਲ ਮੁਲਾਕਾਤ ਹੋਈ, ਕਿਉਂਕਿ ਉਹ ਜ਼ਿਆਦਾ ਘਰ 'ਚ ਹੀ ਰਹਿੰਦੇ ਸੀ, ਘਰ ਦਾ ਸਾਰੀ ਬਾਗਡੋਰ ਉਹਨਾਂ ਦੇ ਹੱਥ 'ਚ ਸੀਗੇ। ਪਰ ਸਾਡੇ ਡੇਰਾ ਆ ਲਾਲ ਬਾਦਸ਼ਾਹ ਜੀ ਦਾ, ਉੱਥੇ ਕਈ ਵਾਰੀ ਹੰਸ ਭਾਜੀ ਨਾਲ ਉਹ ਜਾਂਦੇ ਹੁੰਦੇ ਸੀ, ਤਾਂ ਇੱਕ ਦੋ ਵਾਰੀ ਉੱਥੇ ਉਹਨਾਂ ਨਾਲ ਮੁਲਾਕਾਤ ਹੋਈ ਆ, ਪਰ ਬਹੁਤੀ ਉਹਨਾਂ ਨਾਲ ਕਦੇ ਗੱਲਬਾਤ ਨਹੀਂ ਹੋਈ, ਕਿਉਂਕਿ ਹਮੇਸ਼ਾ ਹੰਸ ਭਾਜੀ ਨਾਲ ਹੀ ਜ਼ਿਆਦਾ ਮਿਲਦੇ ਰਹੇ, ਉਹਨਾਂ ਦਾ ਉਹਨਾਂ ਨਾਲ ਹੀ ਵਾਹ ਵਾਸਤਾ ਰਿਹਾ। ਸੋ ਅਰਦਾਸ ਕਰਦੇ ਹਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇ। ਬਹੁਤ ਮਿਹਰਬਾਨੀ।
ਹਾਂਜੀ ਹਾਂਜੀ ਮੈਂ ਅੱਜ ਇੱਥੇ ਹੰਸ ਭਾਜੀ ਉਹਨਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਮੈਨੂੰ ਇਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਦੁੱਖ ਆ ਜਿਹੜਾ ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੋਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਭਾਜੀ ਨਾਲ?
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ, ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ, ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ। ਤੇ
ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ, ਨੇਚਰ ਕਹਿੰਦੇ ਬੜਾ ਅੱਛਾ ਸੀ।
ਹਾਂਜੀ ਹਾਂਜੀ ਮੈਂ ਮੈਂ ਬਿਲਕੁਲ ਇਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ। ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ, ਤੇ ਬਸ ਉਹੀ ਮੈਨੂੰ ਯਾਦ ਆ ਜੀ। ਹਾਂਜੀ ਹਾਂਜੀ।
ਗਾਇਕ ਰਹੇ ਨੇ ਔਰ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਨੇ ਔਰ ਉਹਨਾਂ ਦੇ ਜੀਵਨ ਸਾਥੀ ਦਾ ਵਿਛੋੜਾ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪਿਆ ਵਾ। ਸਾਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਵਾਹਿਗੁਰੂ ਉਹਨਾਂ ਨੂੰ ਆਪਣਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਧੰਨਵਾਦ।
ਠੀਕ।
ਓਕੇ।
ਅੱਜ ਬੜੇ ਦੁੱਖ ਦੀ ਘੜੀ ਹੈ ਜੀ। ਪਦਮ ਸ਼੍ਰੀ ਹੰਸਰਾਜ ਹੰਸ, ਉਹਨਾਂ ਦੀ ਮਿਸਿਸ, ਉਹਨਾਂ ਦਾ ਅੰਤਿਮ ਅੱਜ ਭੋਗ ਹੈ। ਅੰਤਿਮ ਅਰਦਾਸ ਵਿੱਚ ਸਾਰੇ ਕਲਾਕਾਰ ਸ਼ਾਮਿਲ ਹੋਏ ਨੇ। ਜਿੰਨੀ ਜਿਹਨੂੰ ਵੀ ਪਤਾ ਲੱਗਦਾ ਆਪਣੇ ਪੰਜਾਬ 'ਚੋਂ ਨਹੀਂ, ਪੰਜਾਬ ਤੋਂ ਬਾਹਰ ਵੀ ਔਰ ਇੰਡੀਆ ਤੋਂ ਬਾਹਰ ਜਿਹੜੇ ਜਿਹੜੇ ਲੋਕ ਉਹਨਾਂ ਨਾਲ ਪਿਆਰ ਕਰਦੇ ਨੇ, ਉਹ ਅੱਜ ਇੱਥੇ ਇੱਕ ਦੁੱਖ ਦੁੱਖ ਦੀ ਘੜੀ 'ਚ ਸ਼ਾਮਲ ਹੋਣ ਵਾਸਤੇ ਆਏ ਨੇ ਔਰ ਬੜਾ ਦੁੱਖ ਹੋ ਰਿਹਾ। ਔਰ ਪਰਿਵਾਰ ਜਿਹੜਾ ਉਹ ਇਸ ਵੇਲੇ ਬਹੁਤ ਦੁਖੀ ਹੈ। ਔਰ ਮੈਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ, ਹੇ ਪਰਮਾਤਮਾ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ ਤੇ ਆਤਮਾ ਨੂੰ ਸ਼ਾਂਤੀ ਦਿਓ ਤੇ ਪਰਿਵਾਰ ਨੂੰ ਇਹ ਬਲ ਬਖਸ਼ਣ ਦਾ।
ਦੁਨੀਆ ਦੇ ਵਿੱਚ ਇੰਨਾ ਕੰਮ ਕੀਤਾ, ਜਦੋਂ ਘਰ ਮਜ਼ਬੂਤ ਹੋਵੇ ਤਾਂ ਤੁਸੀਂ ਆਪਣਾ ਆਪਣਾ ਕੰਮ ਬੜਾ ਬਾਖੂਬੀ ਕਰਦੇ ਹੋ ਤੇ ਇਹ ਇਸ ਗੱਲ ਦੀ ਅ, ਤਰਜਮਾਨੀ ਕਰਦਾ ਕਿ ਉਹਨਾਂ ਨੇ ਘਰ ਨੂੰ ਕਿੰਨਾ ਅੱਛਾ, ਬੱਚਿਆਂ ਦੀ, ਕਿੰਨੇ ਸੰਸਕਾਰੀ ਬੱਚੇ ਨੇ, ਮਤਲਬ ਜਦੋਂ ਮਿਲਦੇ ਨੇ ਕਿੰਨਾ ਅਦਬ ਹੈ ਉਹਨਾਂ 'ਚ। ਉਹਨਾਂ ਦੀ ਮਾਂ ਦੀ ਲਿਆਕਤ ਹੈ ਔਰ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਭਾਜੀ ਦੇ ਨਾਲ ਖੜੇ ਹਾਂ।
ਤੁਹਾਡੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਮੇਰੀ ਮੁਲਾਕਾਤ ਨਹੀਂ ਹੋਈ ਹੈਗੀ। ਉਹ ਮੈਨੂੰ ਅ- ਅਸੀਂ ਮਤਲਬ ਭਾਜੀ ਨਾਲ ਜ਼ਿਆਦਾ ਘਰ ਵੀ ਮੈਂ ਆਈ ਹਾਂ ਪਰ ਮਿਲ ਨਹੀਂ ਸਕੇ, ਮੁਲਾਕਾਤ ਨਹੀਂ ਮੇਰੀ ਹੋਈ ਉਹਨਾਂ ਨਾਲ। ਠੀਕ।
ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਆਪਾਂ ਨੂੰ ਕਿ ਹੰਸ ਭਾਈ ਦੇ ਪਰਿਵਾਰ ਤੇ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਉਹਨਾਂ ਨੂੰ, ਬਹੁਤ ਵੱਡਾ ਦੁੱਖ ਲੱਗਾ ਉਹਨਾਂ ਨੂੰ, ਬਹੁਤ ਵੱਡਾ ਸਦਮਾ ਪਹੁੰਚਿਆ। ਚਾਹੇ ਸਾਡੇ ਛੋਟੇ ਵੀਰ ਨਵਰਾਜ ਹੰਸ ਹੈ, ਯੁਵਰਾਜ ਹੰਸ ਹੈ, ਜਿਨ੍ਹਾਂ ਦੀ ਮਾਂ ਚਲੀ ਜਾਣਾ, ਹੰਸ ਭਾਜੀ ਉਹਨਾਂ ਦਾ ਜੀਵਨ ਸਾਥੀ ਚਲਾ ਗਿਆ, ਤੇ ਇਸ ਉਮਰ ਦੇ ਪੜਾਅ ਦੇ ਵਿੱਚ ਜੀਵਨ ਸਾਥੀ ਜਿਹਦਾ ਜਾਣਾ ਜਿਹੜਾ ਉਹ ਬਹੁਤ ਹੀ ਦੁਖਦਾਈ ਹੁੰਦਾ। ਸੋ ਅਸੀਂ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਹੰਸ ਭਾਜੀ ਨਾਲ, ਹੰਸ ਭਾਜੀ ਦੇ ਪਰਿਵਾਰ ਨਾਲ ਅਸੀਂ ਹਮੇਸ਼ਾ ਖੜਦੇ ਰਹੇ ਹਾਂ ਔਰ ਖੜਾਂਗੇ। ਸੋ ਅੱਜ ਵੀ ਅਸੀਂ ਸਾਰੇ ਹੀ ਜਿੰਨੇ ਵੀ ਉਹਨਾਂ ਦੇ ਦੋਸਤ ਮਿੱਤਰ ਆ, ਸਾਕ ਸੰਬੰਧੀ ਆ, ਕਲਾਕਾਰ ਨੇ, ਫੈਨ ਨੇ ਸਾਰੇ, ਉਹ ਸਾਰੇ ਅੱਜ ਆ ਮਾਤਾ ਜੀ ਦੀ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਆ। ਸੋ ਅਰਦਾਸ ਇਹ ਕਰਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ।
ਪਰਸਨਲੀ ਵੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਨਹੀਂ, ਬਹੁਤ ਬਹੁਤ ਘੱਟ ਉਹਨਾਂ ਨਾਲ ਮੁਲਾਕਾਤ ਹੋਈ, ਕਿਉਂਕਿ ਉਹ ਜ਼ਿਆਦਾ ਘਰ 'ਚ ਹੀ ਰਹਿੰਦੇ ਸੀ, ਘਰ ਦਾ ਸਾਰੀ ਬਾਗਡੋਰ ਉਹਨਾਂ ਦੇ ਹੱਥ 'ਚ ਸੀਗੇ। ਪਰ ਸਾਡੇ ਡੇਰਾ ਆ ਲਾਲ ਬਾਦਸ਼ਾਹ ਜੀ ਦਾ, ਉੱਥੇ ਕਈ ਵਾਰੀ ਹੰਸ ਭਾਜੀ ਨਾਲ ਉਹ ਜਾਂਦੇ ਹੁੰਦੇ ਸੀ, ਤਾਂ ਇੱਕ ਦੋ ਵਾਰੀ ਉੱਥੇ ਉਹਨਾਂ ਨਾਲ ਮੁਲਾਕਾਤ ਹੋਈ ਆ, ਪਰ ਬਹੁਤੀ ਉਹਨਾਂ ਨਾਲ ਕਦੇ ਗੱਲਬਾਤ ਨਹੀਂ ਹੋਈ, ਕਿਉਂਕਿ ਹਮੇਸ਼ਾ ਹੰਸ ਭਾਜੀ ਨਾਲ ਹੀ ਜ਼ਿਆਦਾ ਮਿਲਦੇ ਰਹੇ, ਉਹਨਾਂ ਦਾ ਉਹਨਾਂ ਨਾਲ ਹੀ ਵਾਹ ਵਾਸਤਾ ਰਿਹਾ। ਸੋ ਅਰਦਾਸ ਕਰਦੇ ਹਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇ। ਬਹੁਤ ਮਿਹਰਬਾਨੀ।
ਹਾਂਜੀ ਹਾਂਜੀ ਮੈਂ ਅੱਜ ਇੱਥੇ ਹੰਸ ਭਾਜੀ ਉਹਨਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਮੈਨੂੰ ਇਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਦੁੱਖ ਆ ਜਿਹੜਾ, ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੁਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਕੌਰ?
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ, ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ, ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ। ਤੇ
ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ।
ਹਾਂਜੀ ਹਾਂਜੀ ਮੈਂ ਮੈਂ ਬਿਲਕੁਲ ਇਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ।
ਨੇਚਰ ਕਹਿੰਦੇ ਬੜਾ ਅੱਛਾ ਸੀ।
ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ, ਤੇ ਬਸ ਉਹੀ ਮੈਨੂੰ ਯਾਦ ਆ ਜੀ। ਹਾਂਜੀ ਹਾਂਜੀ।
ਗਾਇਕ ਰਹੇ ਨੇ ਔਰ ਇਹਨਾਂ ਸਾਰੀਆਂ ਗੱਲਾਂ ਦੇ ਨਾਲ।